ਆ ਗਿਆ ਲੰਗਰ ਲੰਗਰ ਜਾ ਲੈ ਗਿਆ ਫਿਰ ਵੀ ਲੈ ਗਿਆ ਕੁਛ ਪੰਨਾ ਰੋੜ ਨਹੀਂ ਤੂੰ ਤੇ ਖਾ ਲਾ ਮਾਰ ਮਾਰ ਕਿਉਂ ਉੱਧਰ ਵੇ ਆ ਗਈ ਆ ਚੱਲ ਆ ਗਈ ਆਇਆ ਨਹਾ ਜਿੰਦਾ ਆ ਬੰਦੇ ਨੂੰ ਐਸੇ ਪਾਣੀ ਨਹੀਂ ਨਹੀਂ ਮੇਰੇ ਪਾਣੀ ਪਾਣੀ ਮੈਂ ਨਹੀਂ ਕਰੀ ਜਾਣਾ ਪਾਣੀ ਆਏ ਪਾਣੀ ਨਹੀਂ ਹੈ ਠੀਕ ਆ ਬਰੋਲ ਤੇਲ ਹੋਣਾ ਬੱਚਾ ਨਹੀਂ ਚੱਲ ਵਗਾਰਾ ਹੁਣ ਕੋਣ ਆ ਕੋਣ ਆ ਪਾਣੀ ਆ ਰਹੀ ਆ ਪਾਣਾ ਪਾਣੀ ਠੰਡਾ ਪਾਣੀ ਹਾਂ ਠੰਡਾ ਪਾਣੀ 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 ਪਾ